ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾਂ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾਂ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰੈਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਤਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਠ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਡਿੰਪੀ ਢਿੱਲੂ ਆ ਇਹ ਸਾਰਾ ਤੁਹਾਡੇ ਕਰਕੇ ਆ ਡੀਪੀ ਢਲਵਾਵਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਤੇ ਨਾਲ ਮੈਂ ਇਸ ਗਲ ਦੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ 'ਚ ਬੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾਕ ਤੁਸੀਂ ਪਿਆਰ ਸਤਿਕਾਰ ਦਿੱਤਾ ਉਸ ਗਲ ਦੀ ਮਾਫੀ ਚਾਹਾਂਗਾ ਇੱਕ ਇਸ ਗਲਤੀ ਦੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਕਿ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤ ਮਾ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗਲਤੀ ਦੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇਹ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗੱਲ ਦਾ ਗੁੱਸਾ ਨਾ ਮਨਾਇਓ ਕਿ ਕੋਈ ਗੁੱਸਾਗਲਾ ਹੈ ਤਾਂ ਮੇਰੀ ਚੋਲੀ ਪਾ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ। ਸੀਐਮ ਸਾਹਿਬ ਸਦਾਰਨ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤਮਾਨ ਮਾਨ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿੰਨ ਦੁੱਗਣੀ ਰਾਤ ਚੌਗਣੀ ਟਰੱਕੀ ਵਰਮੈਂ ਲੈ ਕੇ ਜਾਊਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਿਮਾਨ ਦਿੱਤਾ ਜੋ ਤੁਸੀਂ ਬੇਚੇ ਜਕ ਮੇਰੇ ਤੇ ਭਰੋਸਾ ਕੀਤਾ ਬਿਨਾ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰਿੜੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਠ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਡਿੰਪੀ ਢਿਲਵਾ ਇਹ ਸਾਰਾ ਤੁਹਾਡੇ ਕਰਕੇ ਆ ਡਿੰਪੀ ਢਿਲਵਾ ਆਪ ਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਤੇ ਨਾਲ ਮੈਂ ਇਸ ਗੱਲ ਦੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ ਚੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾਕ ਤੁਸੀਂ ਪਿਆਰ ਸਤਕਾਰ ਦਿੱਤਾ ਉਸ ਗੱਲ ਦੀ ਮਾਫੀ ਚਾਹਾਂਗਾ ਇੱਕ ਐਸ ਗੱਲ ਦੀ ਵੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਕਿ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤ ਮਾ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗਲਤੀ ਦੀ ਮਾਫੀ ਕਰਿਓ ਅੱਗੇ ਤੋਂ ਇਸ ਗਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇਹ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗਲ ਦਾ ਗੁੱਸਾ ਨਾ ਮਨਾਇਓ ਜੇ ਕੋਈ ਗੁੱਸਾ ਗਿਆ ਹੈ ਤਾਂ ਮੇਰੀ ਚੋਲੀ ਪਾ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਰਦਾਰ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤਮਾਨ ਮਾਨ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵੱਲ ਮੈਂ ਲੈ ਕੇ ਜਾਊਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਿਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰਿਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਤਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਟ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਡਿੰਪੀ ਢਲੂਆ ਇਹ ਸਾਰਾ ਤੁਹਾਡੇ ਕਰਕੇ ਆ ਡਿੰਪੀ ਢਲੂਆ ਆਪ ਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਤੇ ਨਾਲ ਮੈਂ ਇਸ ਗੱਲ ਦੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਹੋਏ ਸੀ ਉਹਨਾਂ 'ਚ ਬੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾਕ ਤੁਸੀਂ ਪਿਆਰ ਸਤਿਕਾਰ ਦਿੱਤਾ ਉਸ ਗੱਲ ਦੀ ਮਾਫੀ ਚਾਹਾਂਗਾ ਇੱਕ ਇਸ ਗੱਲ ਦੀ ਵੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਤੇ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤ ਮਾਨ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗੱਲ ਦੀ ਵੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇਹ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗੱਲ ਦਾ ਗੁੱਸਾ ਨਾ ਬਣਾਇਓ ਜੇ ਕੋਈ ਗੁੱਸਾ ਗਿਆ ਹੈ ਤਾਂ ਮੇਰੀ ਚੋਲੀ ਪਾ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਦਾਰ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤ ਮਾਨ ਮਾਣ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿਨ